ਸਤਿ ਸ਼੍ਰੀ ਅਕਾਲ ਵੀਰ ਜੀ, Karan Dairy Farm ਚ ਬਹੁਤ ਬਹੁਤ welcome ਆ ਜੀ ਸਾਰੇ ਭੈਣ ਭਰਾਵਾਂ ਦਾ। ਅੱਜ ਪਹੁੰਚੇ ਆ ਪਿੰਡ ਪੁਰੋਵਾਲ ਜੱਟਾਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਵੀ ਗੁਰਦਾਸਪੁਰ। ਵੀਰ ਉਹਨਾਂ ਦੇ ਘਰ ਦੇ ਪਸ਼ੂ ਆ। ਤੁਹਾਨੂੰ ਟੌਪ ਦੀ ਇੱਕ ਵੱਡੀ ਝੋਟੀ, ਜਿਹਨੂੰ ਕਹਿੰਦੇ ਫੁੱਲ ਰਿਕਾਰਡ ਵਾਲੀ, ਫੁੱਲ ਕੱਦ ਵਜਨ ਵਾਲੀ ਦਿਖਾਵਾਂਗੇ। ਬਾਕੀ ਕੋਈ ਵਪਾਰ ਦਾ ਕੰਮ ਨਹੀਂ, ਘਰ ਦੇ ਪਸ਼ੂ ਆ। ਬਾਕੀ ਵੀਰ ਕੋਲ ਇੰਨੇ ਸਾਰੀ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸੁਣਾਓ, ਠੀਕ ਠਾਕ?
ਠੀਕ ਠਾਕ ਭਾਜੀ। ਪਿੰਡ ਆਪਣਾ ਪੂਰੋਵਾਲ ਜੱਟਾਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਗੁਰਦਾਸਪੁਰ।
ਆਪ ਹਾਂਜੀ, ਠੀਕ ਹੈ ਜੀ।
ਬਾਬਾ ਬੰਦਾ ਸਿੰਘ ਬਹਾਦਰ ਇੱਥੋਂ ਸਾਨੂੰ ਇੱਕ ਕਿਲੋਮੀਟਰ ਆ।
ਠੀਕ ਹੈ ਜੀ। ਆਪਣਾ ਮੋਬਾਈਲ ਨੰਬਰ ਬੋਲ ਦਿਓ ਭਾਜੀ।
ਨੱਬੇ ਇਕਤਾਲੀ ਤੇਈ ਇਕਹੱਤਰ ਇਕਿਆਸੀ।
ਠੀਕ ਹੈ ਵੀਰ ਜੀ।
ਹਾਂਜੀ।
ਦੋ ਪਸ਼ੂ ਫਿਰ ਆਪਣੇ ਕੋਲ?
ਹਾਂਜੀ, ਦੋ ਪਸ਼ੂ, ਇਹ ਦੋਵੇਂ ਘਰ ਦੇ ਨੇ, ਕੋਈ ਵਪਾਰ ਦਾ ਆਪਣਾ ਕੰਮ ਨਹੀਂ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਵੱਡੀ ਝੋਟੀ ਆ ਗਈ ਚੰਗੇ ਰਿਕਾਰਡ ਵਾਲੀ, ਹਨਾ ਵੀਰ?
ਹਾਂਜੀ, ਆਹ ਆਪਣੀ ਘਰ ਦੀ ਆ।
ਠੀਕ ਹੈ ਜੀ। ਇਤਨਾ ਹੀ ਆ ਮਾੜੀ ਜਿਹੀ ਇੱਧਰ ਕਰੋ। ਅੱਛਾ, ਇਹ ਘਰ ਦੀ ਝੋਟੀ ਆ ਗਈ।
ਹਾਂਜੀ, ਘਰ ਦੀ ਝੋਟੀ ਆ।
ਠੀਕ ਆ ਜੀ।
ਦੁੱਧ ਸਤਾਰਾਂ ਕਿਲੋ ਅਸੀਂ ਲੀਟਰ ਮਾਰ ਕੇ ਚੋਇਆ ਵਾ।
ਅੱਛਾ ਜੀ।
ਇਹ ਅਜੇ ਪੰਦਰਾਂ ਕੁ ਦਿਨ ਅਜੇ ਕੱਚੀ, ਦਸ ਪੰਦਰਾਂ ਦਿਨ।
ਪੰਦਰਾਂ ਕੁ ਦਿਨ ਕੱਚੀ ਹੈ ਜੇ, ਹਨਾ?
ਹਾਂਜੀ ਹਾਂਜੀ।
ਬਾਕੀ ਫੁੱਲ ਵੱਡੀ ਝੋਟੀ ਆ, ਫੁੱਲ ਕੱਦ ਵਜਨ ਵਾਲੀ, ਚੰਗੀ ਬਰੀਡ ਆ ਝੋਟੀ ਦੇ।
ਪੂਰੀ ਵੱਡੀ ਆ। ਹਾਂਜੀ
ਬਾਕੀ ਵੀਰ ਜੀ, ਜਿਹੜੇ ਵੀਰ ਪਾਰਖ ਉਹਨਾਂ ਨੂੰ ਪਤਾ ਲੱਗ ਹੀ ਜਾਣਾ।
ਹਾਂਜੀ ਹਾਂਜੀ।
ਬਾਕੀ ਵੀਰ ਜੀ, ਖੋਲ ਕੇ ਤੋਰ ਦਿਓ।
ਹੋਰ ਹੋਰ ਵੀ।
ਥਣ ਥੁਣ ਵੀ ਚੰਗਾ ਲੱਗਾ ਨਾ ਵੀਰੇ?
ਹਾਂਜੀ ਭਾਜੀ।
ਬਣਦੀ ਚੰਗੀ ਹੋਣੀ ਹੈ ਨਾ?
ਹਾਂਜੀ ਹਾਂਜੀ, ਪੂਰੀ ਬਣੇਗੀ ਭਾਜੀ।
ਠੀਕ ਹੈ ਜੀ। ਵੇਖੋ ਵੀਰ ਜੀ, ਫੁੱਲ ਵੱਡੀ ਝੋਟੀ ਆ, ਕਾਲੀ ਸ਼ਾਹ, ਬੰਦੇ ਦੇ ਸਿਰ ਸਿਰ ਆ। ਲੈ ਜਾਓ ਵੀਰੇ, ਲੈ ਜਾਓ, ਆ ਜਾਓ, ਲੈ ਆਓ। ਵੇਖੋ ਵੀਰ ਜੀ ਝੋਟੀ, ਬਰੀਡ ਬਰੂਡ ਬੜੀ ਝੋਟੀ ਤੇ। ਧਿਆਨ ਨਾਲ, ਧਿਆਨ ਨਾਲ, ਵੇਖੋ ਵੀਰ, ਧਿਆਨ। ਫੁੱਲ ਵੱਡੀ ਝੋਟੀ ਆ, ਕਾਲੀ ਸ਼ਾਹ ਜਾਮਣ ਵਰਗੀ। ਬਾਕੀ ਥਣ ਥੁਣ ਵੇਖ ਲਓ ਵੀਰ ਜੀ। ਰੇਟ ਫਿਰ ਵੀਰ ਜੀ ਇਹਦਾ?
ਹਾਂ ਨਾ ਦੇਣੀ ਆ ਭਾਜੀ ਇੱਕ ਪੱਚੀ ਦੀ।
ਅੱਛਾ, ਹਾਂ ਨਾ ਹੀ ਦੇਣੀ ਆ।
ਹਾਂਜੀ ਹਾਂਜੀ।
ਬਾਕੀ ਕੋਈ ਭੈਣ ਭਰਾ ਫੋਨ ਲਾਏ ਥੋੜਾ ਬਹੁਤਾ।
ਛੋਟ ਛਾਟ ਕਰ ਦਾਂਗੇ, ਪੰਜ ਹਜ਼ਾਰ ਰੁਪਇਆ ਛੋਟ ਕਰ ਦਾਂਗੇ ਮਾਨਤਾਨ ਕਰ।
ਚਲੋ ਵੀਰ ਜੀ, ਵੀਰ ਹੁਣਾਂ ਰੇ ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਾਂਜੀ
ਠੀਕ ਹੈ ਵੀਰ ਜੀ। ਬਾਕੀ ਵੀਰ ਜੀ, ਇੱਕ ਵੀਹ ਦੀ ਝੋਟੀ ਜਿਹੜੀ ਜੈਸਨੋ ਹੋਣੀ ਆ, ਹਨਾ ਵੀਰੇ?
ਹਾਂਜੀ ਹਾਂਜੀ ਹਾਂਜੀ
ਬਾਕੀ ਫੁੱਲ ਵੱਡੀ ਝੋਟੀ ਆ, ਰੇਟ ਵੀਰ ਹੁਣਾਂ ਦਾ ਬਹੁਤ ਵਧੀਆ ਜਾਇਜ਼ ਕੀਤਾ।
ਹਾਂਜੀ
ਬਾਕੀ ਆ ਗਈ ਦੂਜੇ ਨੰਬਰ ਤੇ, ਹਨਾ?
ਹਾਂਜੀ
ਇਹ ਵੀਰੇ, ਇਹ ਵੀ ਗੱਭਣ?
ਹਾਂਜੀ। ਗੱਭਣ ਸੂ ਪੈਣੀ, ਦਿਹਾੜੀ ਡੰਗ ਆ ਬਸ।
ਠੀਕ ਹੈ ਜੀ, ਖੋਲ ਦੇ ਇਹਨੂੰ। ਇਹ ਵੀਰ ਜੀ ਫੁੱਲ ਵੱਡੀ ਝੋਟੀ ਆ, ਰਿੰਗ ਸਿੰਗ ਲੱਗਾ ਛੋਟਾ ਛੋਟਾ। ਲੈ ਜਾਓ, ਸਿੰਗਲ ਹੱਡੀ ਦੀ ਝੋਟੀ ਆ ਗਈ ਇਹ ਵੀ। ਥੱਲੇ ਚੰਗੀ ਬਣੂ ਕਰਮਾਂ ਵਾਲੀ। ਆਈ ਲੈ, ਕਾਲੀ ਸ਼ਾਹ ਜੈਡ ਬਲੈਕ ਬੰਬ ਝੋਟੀ। ਦੇਖਿਓ ਧਿਆਨ ਨਾਲ।
ਦੇਖੋ ਵੀਰ ਜੀ ਝੋਟੀ, ਇਹ ਵੀ ਫੁੱਲ ਵੱਡੀ ਕੱਦ ਵਜਨ ਵਾਲੀ ਕਾਲੀ ਸ਼ਾਹ ਝੋਟੀ, ਚੰਗੀ ਬਰੀਡ ਬਰੂਡ ਵਾਲੀ, ਦੁੱਧ ਦਾ ਚੰਗਾ ਚਵਾਈ ਜਾਊ ਹਨਾ ਵੀਰ ਜੀ?
ਹਾਂਜੀ ਹਾਂਜੀ।
ਇਹਦਾ ਫਿਰ ਰੇਟ ਵੀਰ ਜੀ?
ਇਹਦਾ ਰੇਟ ਪਚਾਸੀ ਹਜ਼ਾਰ।
ਪਚਾਸੀ ਹਜ਼ਾਰ?
ਹਾਂਜੀ।
ਚਲੋ ਕਰ ਦਿਓ ਮਾਨਤਾਨ ਥੋੜਾ ਬਹੁਤਾ।
ਚਲੋ ਕਰ ਦਿਆਂਗੇ।
ਕੋਈ ਭੈਣ ਭਰਾ ਫੋਨ ਲਾਏ ਕਰ ਦਿਓ।
ਹਾਂ, ਕਰ ਦਿਆਂਗੇ।
ਪੂਰਾ ਕਰ ਦਾਂਗੇ।
ਚਲੋ ਠੀਕ ਹੈ ਜੀ। ਬਾਕੀ ਵੀਰ ਜੀ ਆਪਣਾ ਨਾਮ?
ਅੱਸੀ ਤੱਕ ਦੇ ਦਿਆਂਗੇ।
ਅੱਸੀ ਦੀ?
ਹਾਂ।
ਚਲੋ ਠੀਕ ਹੈ ਵੀਰ ਜੀ। ਅੱਸੀ ਹਜ਼ਾਰ ਦੀ ਝੋਟੀ ਜਿਹੜੀ ਵੀਰ ਜੀ, ਰੇਟ ਵੀਰ ਹੋਣਾ ਦੋਵੇਂ ਜਾਇਜ਼ ਹੀ ਕੀਤੇ ਝੋਟੀਆਂ ਦੇ। ਵੇਖੋ ਵੀਰ ਜੀ, ਫੁੱਲ ਵੱਡੀ ਝੋਟੀ ਆ, ਕੱਲੀ ਜਾਣੀ ਇਹ ਤੇ ਗੱਡੀ 'ਚ ਕਰਮ ਵਾਲੀ ਐ, ਬਰੀਡ ਬਰੂਡ ਚੰਗੀ ਆ। ਬਾਕੀ ਵੀਰ ਜੀ ਆਪਣਾ ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਮ ਮੇਰਾ ਲਵਪ੍ਰੀਤ ਸਿੰਘ ਆ।
ਠੀਕ ਹੈ ਜੀ।
ਐਡਰੈਸ ਪਿੰਡ ਪੂਰੋਵਾਲ ਜੱਟਾਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਗੁਰਦਾਸਪੁਰ।
ਠੀਕ।
ਬੰਦਾ ਬਹਾਦਰ ਜਿੱਥੇ ਗੁਰਦੁਆਰਾ ਗੜੀ
ਠੀਕ ਹੈ ਜੀ।
ਬਾਬਾ ਬੰਦਾ ਸਿੰਘ ਬਹਾਦਰ, ਕਿਲੋਮੀਟਰ ਨਹੀਂ ਸਾਨੂੰ।
ਬੰਦਾ
ਠੀਕ ਹੈ ਜੀ।
ਗੜੀ ਬੰਦਾ ਬਹਾਦਰ।
ਨੰਬਰ ਨੱਬੇ ਇਕਤਾਲੀ ਤੇਈ ਇਕਹੱਤਰ ਇਕਿਆਸੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ।